ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਤੁਹਾਨੂੰ ਇੱਕ ਗੁਰੂ ਦੀ ਬਾਣੀ ਦੇ ਵਿੱਚੋਂ ਇਤਿਹਾਸ ਸੁਣਾਉਂਦੇ ਆ। ਸਤਿਗੁਰੂ ਜੀ ਬਾਣੀ 'ਚ ਕਹਿੰਦੇ ਆ, ਹੇ ਮਨ ਮੇਰਿਆ ਤੂੰ ਸਦਾ ਰਹਿ ਗੁਰ ਨਾਲੇ, ਗੁਰੂ ਨਾਲ ਰਹੇ ਤੂੰ ਮਨ ਮੇਰੇ ਦੂਖ ਸਭ ਵਿਸਾਰਨਾ, ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ। ਹੇ ਮਨ ਮੇਰਿਆ ਤੂੰ ਸਦਾ ਰਹਿ ਗੁਰ ਨਾਲੇ, ਗੁਰੂ ਨਾਲ ਰਹੋ ਮਨ ਮੇਰੇ ਦੂਖ ਸਭ ਵਿਸਾਰਨਾ, ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ। ਜਿਹੜੇ ਤੇਰੇ ਕਾਰਜ ਆ, ਤੂੰ ਗੁਰੂ ਦੇ ਨਾਲ ਰਹੂਗਾ, ਤੇਰਾ ਮਨ ਬਣ ਬਣ ਕੇ ਤੂੰ ਰਹੇਗਾ ਗੁਰੂ ਦੇ ਨਾਲ ਮਨ ਕਰਕੇ, ਸਤਿਗੁਰੂ ਜੀ ਤੇਰੇ ਕਾਰਜ ਸਵਾਰਨਗੇ। ਜਿਵੇਂ ਕਿ ਇੱਕ ਕਿਸਾਨ ਗਿਆ ਸਤਿਗੁਰੂ ਦੇ ਚਰਨਾਂ ਦੇ ਵਿੱਚ, ਕਹਿੰਦਾ ਮਹਾਰਾਜ ਸੱਚੇ ਪਾਤਸ਼ਾਹ, ਮੈਂ ਘਰੋਂ ਬਹੁਤ ਗਰੀਬ ਆ, ਮੇਰੇ ਬੱਚੇ ਕੰਮ ਨਹੀਂ ਕਰਦੇ, ਸਾਡੇ ਘਰੇ ਬੜੀ ਬੇਥਵਾਕੀ ਹੈ, ਪੈਸਾ ਨਹੀਂ ਬਣਦਾ, ਪੈਸੇ ਬਿਨਾਂ ਕੰਮ ਨਹੀਂ ਚੱਲਦਾ, ਨਾ ਉਹ ਦਿਹਾੜੀ ਦੱਪਾ ਜਾਂਦੇ ਆ, ਮੰਡੀਰ ਦੇ ਨਾਲ ਤੁਰੇ ਫਿਰਦੇ ਆ, ਮੈਂ ਜਿਹੜਾ ਲਿਆਉਣਾ ਕਮਾ ਕੇ ਅਤੇ ਉਹਦੇ ਨਾਲ ਮੈਂ ਆਪਦਾ ਟੱਬਰ ਪਾਲਦਾ ਅਤੇ ਖੇਤ ਵੀ ਸਾਡਾ ਬਰਾਨ ਪਿਆ। ਸਤਿਗੁਰੂ ਜੀ ਮੈਨੂੰ ਰਾਹ ਪਾਓ, ਮੇਰੇ ਕਾਰਜ ਕਰੋ। ਸਤਿਗੁਰ ਕਹਿੰਦੇ ਚੰਗਾ ਸਿੰਘਾ, ਇੱਕ ਗੱਲ ਆ, ਅਸੀਂ ਤੈਨੂੰ ਗੱਲ ਕਹਿੰਦੇ ਹਾਂ ਅਤੇ ਜੇ ਤੂੰ ਸਾਡੀ ਗੱਲ ਮੰਨੇਗਾ ਨੌ ਨਿਧਾਂ ਤੇਰਾਂ ਸਿੱਧਾਂ ਹੋਣਗੀਆਂ, ਜੇ ਤੂੰ ਸਾਡੀ ਗੱਲ ਨਹੀਂ ਮੰਨੇਗਾ ਫਿਰ ਜਿਵੇਂ ਹੋਈ ਜਾਂਦਾ ਹੋਈ ਜਾਣ ਦੇ, ਜੇ ਹੁਣ ਤੂੰ ਸਾਡੇ ਚਰਨਾਂ 'ਚ ਆ ਗਿਆ। ਕਹਿੰਦਾ ਮਹਾਰਾਜ ਦੱਸੋ ਮੈਂ ਕਰੂੰ, ਕਿਉਂਕਿ ਔਖਾ ਬਹੁਤ ਸੀ। ਜਦੋਂ ਜਿਹਦੇ ਘਰੇ ਫਿਰ ਇਹ ਚੀਜ਼ਾਂ ਹੋਣ, ਪੈਸੇ ਦੀ ਕਮੀ ਹੋਵੇ, ਬੱਚੇ ਆਖੇ ਨਾ ਲੱਗਦੇ ਹੋਣ, ਕੰਮ ਕੋਈ ਚੱਲਦਾ ਨਾ ਹੋਵੇ, ਪੈਲੀ ਜ਼ਮੀਨ ਦਾ ਪਈ ਰਵੇ, ਫਿਰ ਉਹਦਾ ਮਨ ਪੁੱਛਿਆ ਹੀ ਜਾਣ ਹੁੰਦਾ ਉਹ ਜ਼ਿਮੀਂਦਾਰ ਦਾ। ਉਹ ਸਤਿਗੁਰੂ ਕਹਿੰਦੇ ਲੈ ਵੀ ਗੱਲ ਸੁਣ ਮਿੱਤਰਾ, ਬਾਣੀ ਅੰਮ੍ਰਿਤ ਵੇਲੇ ਉੱਠਣਾ ਪਿਆ ਕਰੂ, ਇੰਨਾ ਕੰਮ ਤਾਂ ਕਰ ਸਕਦਾ ਨਾ, ਅੰਮ੍ਰਿਤ ਵੇਲੇ ਚਾਰ ਵਜੇ ਪੰਜ ਵਜੇ ਉੱਠ ਸਕਦਾ? ਕਹਿੰਦਾ ਜੀ ਉੱਠ ਖੜਿਆ ਕਰੂੰ। ਦੋਨੇ ਜੀ ਉੱਠਿਆ ਕਰੋ? ਕਹਿੰਦਾ ਜੀ ਉੱਠ ਖੜਿਆ ਕਰਾਂਗੇ। ਆਹ ਲੈ ਲਓ ਮੂਲ ਮੰਤਰ, ਇਹ ਤੁਸੀਂ ਕਰਨਾ, ਸਾਰੇ ਮੰਤਰਾਂ ਤੋਂ ਵੱਡਾ, ਕਿਸੇ ਸਾਧੂ ਸੰਤ ਕੋਲੇ ਨਹੀਂ ਜਾਣਾ, ਕਿਸੇ ਕੋਲੇ ਨਹੀਂ ਜਾਣਾ, ਇਹ ਮੂਲ ਮੰਤਰ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਬਾਣੀ ਦਾ, ਇਹਨੂੰ ਪੜ੍ਹਨਾ, ਇਹ ਤੁਹਾਡੇ ਸਾਰੇ ਕਾਰਜ ਸਵਾਰ ਦੂ। ਮਨ ਕਰਕੇ ਪੜ੍ਹਨਾ। ਜਦੋਂ ਸਾਧ ਸੰਗਤ ਸਿਆਣੇ ਕਹਿੰਦੇ ਦੁੱਖ ਵੇਲੇ ਅਰਦਾਸ, ਸੁੱਖ ਵੇਲੇ ਸ਼ੁਕਰਾਨਾ।
ਇਹ ਇਹ ਸਾਧ ਸੰਗਤ ਹਰ ਵੇਲੇ ਭਜਨ ਬੰਦਗੀ ਇਹ ਬੰਦੇ ਨੂੰ ਤਾਰ ਦਿੰਦੇ ਆ। ਉਹ ਜਦੋਂ ਇਨਸਾਨ ਨੇ ਘਰੇ ਆ ਕੇ ਆਪਦੇ ਘਰ ਵਾਲੀ ਨੂੰ ਇਹ ਗੱਲ ਦੱਸੀ ਵੀ ਸਤਿਗੁਰੂ ਜੀ ਨੇ ਇਸ ਤਰ੍ਹਾਂ ਇਸ ਤਰ੍ਹਾਂ ਮੈਨੂੰ ਕਿਹਾ ਵੀ ਆਹ ਬਾਣੀ ਪੜ੍ਹਨੀ ਪਊ, ਉਹ ਲਿਖ ਕੇ ਲੈ ਆਇਆ। ਉਹ ਮਹਾਰਾਜ ਕਹਿੰਦੇ ਤੂੰ ਗੁਟਕਾ ਵੀ ਲੈ ਲਈ, ਕੋਈ ਨਹੀਂ, ਗੁਟਕੇ ਤੋਂ ਕਰੀ ਚੱਲੀ, ਪਹਿਲਾਂ ਮੂਲ ਮਨ ਮੂਲ ਮੰਤਰ ਆਉਂਦਾ ਜਪੁਜੀ ਸਾਹਿਬ ਦੀ ਬਾਣੀ ਦੇ ਵਿੱਚ, ਕਿਉਂਕਿ ਉਹ ਉਹਨੂੰ ਮੂਲ ਮੰਤਰ ਹੀ ਕਿਉਂਕਿ ਆਉਂਦਾ ਸੀ, ਹੁਣ ਇੰਨੀ ਬਾਣੀ ਤਾਂ ਨਹੀਂ ਹਲੇ ਪੜ੍ਹੀ ਜਾਣੀ, ਉਹਨੂੰ ਮੂਲ ਮੰਤਰ ਦਾ ਹੀ ਦੇ ਤਾ ਨਾਮ। ਸਤਿਗੁਰੂ ਜੀ ਨੇ ਬਾਣੀ ਦੇ ਲੜ ਲਾ ਲਿਆ। ਸਤਿਗੁਰੂ ਜੀ ਕਹਿੰਦੇ ਲੈ ਗੱਲ ਸੁਣ ਲਾ, ਕੋਲੇ ਪਾਣੀ ਦਾ ਡੋਲਣਾ ਭਰ ਕੇ ਰੱਖ ਲਿਆ ਕਰਨਾ ਜਾਂ ਤੌੜਾ ਭਰ ਕੇ ਧਰ ਲਿਆ, ਅਤੇ ਇਹ ਜਿਹੜਾ ਪਾਣੀ ਆ ਉਹ ਸਾਰੀ ਦਿਹਾੜੀ ਤੁਸੀਂ ਵਰਤਣਾ ਉਹ ਪਾਣੀ ਨੂੰ, ਬਾਣੀ ਵਾਲੇ ਨੂੰ, ਅਤੇ ਮੂਲ ਮੰਤਰ ਤੁਸੀਂ ਕਰੀ ਜਾਣਾ, ਕਰੀ ਜਾਣਾ ਘੰਟਾ ਡੇਢ ਘੰਟਾ ਦੋਨਾਂ ਜੀਆਂ ਨੇ ਬਹਿ ਕੇ। ਕਹਿੰਦੇ ਜੀ ਸੱਤ ਵਚਨ। ਉਸੇ ਤਰ੍ਹਾਂ ਪਾਣੀ ਰੱਖ ਲਿਆ, ਉਸੇ ਤਰ੍ਹਾਂ ਹੀ ਉਹਨਾਂ ਨੇ ਵਿਧੀ ਬਣਾ ਲਈ। ਸਾਧ ਸੰਗਤ, ਜਦੋਂ ਨਾ ਉਹਨਾਂ ਦੇ ਘਰੇ ਇਹ ਗੱਲ ਹੋਣ ਲੱਗੀ ਸਵਾ ਡੇਢ ਮਹੀਨੇ ਤੋਂ, ਉਹੀ ਬੱਚੇ ਕੁਦਰਤ ਮਹਾਰਾਜ ਮਹਾਰਾਜ ਵੱਲੋਂ ਉਹ ਕਹਿੰਦੇ ਜੀ ਅਸੀਂ ਕੰਮ ਕਰਿਆ ਕਰਾਂਗੇ, ਪਿਤਾ ਜੀ ਸਾਨੂੰ ਦੱਸੋ। ਉਹ ਕਹਿੰਦੇ ਆਪਣੀ ਜਾਇਦਾਦ ਆ ਪੰਜ ਚਾਰ ਕਿੱਲੇ, ਵੀ ਉਹਨੂੰ ਕਰਿਆ ਕਰੋ। ਚਲੋ ਭਾਈ ਉਹ ਖੇਤੀ ਕਰਨ ਲੱਗ ਗਏ। ਮਹਾਰਾਜ ਨੇ ਬਰਕਤ ਪਾਉਣੀ ਹੁੰਦੀ ਆ ਕੰਮ ਦੇ ਵਿੱਚ ਸਾਧ ਸੰਗਤ, ਤਾਂ ਤੋਂ ਨਹੀਂ ਸਿੱਟਣਾ ਹੁੰਦਾ, ਤੇਰੇ ਕੰਮ ਦੇ ਵਿੱਚ ਹੀ ਬਰਕਤ ਪਾਉਣੀ ਆ, ਤੂੰ ਕੰਮ ਕਰਨਾ, ਰਾਹ ਤੈਨੂੰ ਸਿੱਧੇ ਪਾ ਦੇਣਾ ਮਹਾਰਾਜ ਨੇ। ਉਹ ਕੰਮ ਦੇ ਵਿੱਚੋਂ ਐਸੀ ਬਰਕਤ ਪੈ ਜਾਂਦੀ ਹੈ, ਤੇਰੇ ਘਰੇ ਪੈਸੇ ਜੁੜਨ ਲੱਗ ਜਾਂਦੇ। ਉਹ ਸਾਧ ਸੰਗਤ ਜਾਇਦਾਦ ਕਰਨ ਲੱਗ ਗਏ, ਚਾਰ ਕਿੱਲੇ ਨਾਲ ਹੋਰ ਅੜਕਾ ਲਏ। ਹੌਲੀ ਹੌਲੀ ਉਹ ਬਲਦਾਂ ਨਾਲ ਕਰਦੇ ਰਹੇ, ਕਰਦੇ ਰਹੇ, ਜਿਵੇਂ ਜਿਵੇਂ ਉਹ ਬਾਣੀ ਪੜ੍ਹਦੇ ਗਏ ਤਿਵੇਂ ਤਿਵੇਂ ਉਹਨਾਂ ਦਾ ਕਾਰਜ ਘਰੇ ਬੇ ਬੇਥਵਾਕੀ 'ਚ ਹੀ ਥਵਾਕ ਰਹਿਣ ਲੱਗ ਗਿਆ। ਥਵਾਕ ਰਹਿਣ ਨਾਲ ਕੰਮ ਕਰਨ ਲੱਗ ਗਏ, ਕੰਮ ਕਰਨ ਨਾਲ ਚਾਰ ਕਿੱਲੇ ਨਾਲ ਹੋਰ ਅੜਕਾ ਲਏ ਮਾਮਲੇ ਭੋਲੀ 'ਤੇ ਕਰਕੇ ਅਤੇ ਉਹ ਕਰਨ ਲੱਗ ਗਏ। ਸਾਧ ਸੰਗਤ, ਅੱਜ ਕੁਛ ਹੋਰ, ਕੱਲ੍ਹ ਕੁਛ ਹੋਰ, ਅੱਜ ਕੁਛ ਹੋਰ, ਕੱਲ੍ਹ ਕੁਛ ਹੋਰ, ਐਂ ਕਰਦੇ ਕਰਦੇ ਉਹ ਕਿਸਾਨ ਦਾ ਪੂਰਾ ਕੰਮ ਚੜ੍ਹ ਗਿਆ। ਚਾੜ੍ਹਿਆ ਕਿਹਨੇ? ਬਾਣੀ ਨੇ, ਮਨ ਨੇ। ਮਨ ਕਰਕੇ ਨਾਲ ਸੀ, ਰਹੋ ਮਨ ਮੇਰੇ ਦੁੱਖ ਸਭ ਵਿਸਾਰਨਾ। ਉਹ ਸਾਰੇ ਜਿਹੜੇ ਦੁੱਖ ਕਲੇਸ਼ ਸੀ ਉਹ ਕੱਟੇ ਗਏ। ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ। ਫਿਰ ਉਹ ਕਾਰਜ ਸਵਾਰਤਾ ਸਤਿਗੁਰੂ ਜੀ ਨੇ। ਜਿਹੜਾ ਉਹ ਕਿਸਾਨ ਸੀ, ਫਿਰ ਉਹਦੇ ਘਰੇ ਉਹਦੇ ਬੱਚੇ ਕੰਮ ਕਰਨ ਲੱਗ ਗਏ, ਹੋਰ ਉਦੋਂ ਅਗਾਂਹ ਹੋਰ ਵੱਧ ਗਏ, ਹੋਰ ਵੱਧ ਗਏ, ਹੋਰ ਵੱਧ ਗਏ, ਵਿਆਹੇ ਘਰੇ ਬੱਚੇ ਹੋ ਗਏ ਘਰੇ, ਅੱਜ ਨੌ ਪਰ ਨੌ ਉਹ ਪਰਿਵਾਰ ਵੱਸਦਾ ਅਤੇ ਰਸਦਾ, ਇਤਿਹਾਸ ਇਹ ਗੱਲ ਕਹਿੰਦਾ। ਇਸ ਤਰ੍ਹਾਂ ਜੇ ਆਪਾਂ ਵਾਹਿਗੁਰੂ ਨਾਲ ਮਨ ਕਰਕੇ ਰਹਾਂਗੇ ਸਾਧ ਸੰਗਤ, ਆਪਣੇ ਸਾਰੇ ਕਾਰਜ ਸੁਧਾਰੇ ਜਾਂਦੇ ਆ।
ਹੁਣ ਜਿਵੇਂ ਸਾਧ ਸੰਗਤ ਭਾਈ ਤਾਰੂ ਸਿੰਘ ਸੀ, ਮਨ ਕਰਕੇ ਮਹਾਰਾਜ ਨਾਲ ਰਹੇ ਆ। ਭਾਈ ਸਾਹਿਬ ਸੁਬੇਗ ਸਿੰਘ ਮਨ ਕਰਕੇ ਰਹੇ ਆ। ਭਾਈ ਮਤੀ ਦਾਸ, ਸਤੀ ਦਾਸ, ਭਾਈ ਦਿਆਲਾ ਜੀ ਇਹ ਮਨ ਕਰਕੇ ਰਹੇ ਆ। ਬਾਬਾ ਦੀਪ ਸਿੰਘ ਜੀ ਮਨ ਕਰਕੇ ਰਹੇ ਆ। ਇਹ ਸਾਧ ਸੰਗਤ ਜਿਹੜੇ ਜਿਨ੍ਹਾਂ ਨੇ ਮਨ ਉਹਦੇ ਸਾਰੇ ਕਾਰਜ ਸਵਾਰੇ ਗਏ ਅਤੇ ਅੱਜ ਉਹਨਾਂ ਦਾ ਰਹਿੰਦੀ ਦੁਨੀਆ ਤੀਕਰ ਨਾਮ ਹੈ, ਜਿਨ੍ਹਾਂ ਨੇ ਨਾਮ ਜਪਿਆ। ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਾਂ, ਸਾਰੇ ਕਾਰਜ ਸਵਾਰੇ ਆ ਉਹਨਾਂ ਦੇ, ਅੱਜ ਰਹਿੰਦੀ ਦੁਨੀਆ ਤੀਕਰ ਨਾਂ ਹੈ। ਸਾਧ ਸੰਗਤ ਇਹ ਕੰਮ ਦੇ ਵਿੱਚ ਹੀ ਬਰਕਤ ਪੈਂਦੀ ਹੁੰਦੀ ਆ, ਕੰਮ ਦੇ ਵਿੱਚ ਹੀ ਸਾਰਾ ਕੁਛ ਹੁੰਦਾ, ਉਹਦੇ ਨਾਲ ਪਰਮੇਸ਼ਰ ਤੁਹਾਡੇ ਨਾਲ ਰਹਿਣ ਲੱਗ ਜਾਂਦਾ, ਅੰਗ ਸੰਗ ਹੋ ਜਾਂਦਾ, ਬਾਣੀ ਤੁਹਾਡੇ ਨਾਲ ਰਹਿਣ ਲੱਗ ਜਾਂਦੀ ਆ। ਬਾਣੀ ਦੇ ਨਾਲ ਕਿੰਨੇ ਕਰੋੜ ਤੇ ਤੇਤੀ ਕਰੋੜ ਦੇਵਤਾ ਕਹਿੰਦੇ ਆ। ਜਦੋਂ ਉਹਨਾਂ ਦੀਆਂ ਬਾਤਾਂ ਪੈਣ ਲੱਗ ਗਈਆਂ, ਸ਼ਹੀਦਾਂ ਮੁਰੀਦਾਂ ਦੀਆਂ ਬਾਤਾਂ ਪੈਣ, ਗੁਰਸਿੱਖਾਂ ਦੀਆਂ ਬਾਤਾਂ ਪੈਣ ਲੱਗ ਗਈਆਂ, ਅਤੇ ਬਾਣੀ ਪੜ੍ਹਦਾ ਪੜ੍ਹਦਾ ਬੰਦਾ ਇਤਿਹਾਸ ਵੱਲ ਵੀ ਹੋ ਜਾਂਦਾ, ਇਤਿਹਾਸ ਪੜ੍ਹਦਾ ਵੀ ਆ, ਸੁਣਦਾ ਵੀ ਆ, ਫਿਰ ਉਹ ਤੇਰੇ ਕਾਰਜ ਸੁੱਧ ਹੁੰਦੇ ਆ। ਜਦੋਂ ਸਤਿਗੁਰੂ ਜੀ ਦਾ ਨਾਂ ਚੌਵੀ ਘੰਟੇ ਲੈਣਾ ਨਾ, ਉਹਦੇ ਨਾਲ ਸਾਧ ਸੰਗਤ ਵਾਹਿਗੁਰੂ ਪਤਾ ਨਹੀਂ ਤੇਰੇ ਕਿੰਨੇ ਕੁ ਕਾਰਜ ਸਵਾਰੂ। ਹਾਂ, ਇਸ ਤਰ੍ਹਾਂ ਸਾਧ ਸੰਗਤ ਬੰਦੇ ਦੇ ਕਾਰਜ ਪਰਮੇਸ਼ਰ ਕਰਦਾ ਵਾ। ਹੁਣ ਜਿਵੇਂ ਤੁਸੀਂ ਲਾ ਲਓ ਹਿਸਾਬ ਵੀ ਆਪਾਂ ਹੁਣ ਬਾਬੇ ਭਾਈ ਸੁਖਰਾਮ ਦੇ ਸਥਾਨ 'ਤੇ ਜਾਂਦੇ ਹਾਂ, ਸਾਧ ਸੰਗਤ ਸਾਰੇ ਹੀ ਲਾ ਲਓ ਆਪਾਂ ਸਾਰੇ ਹੀ ਜਿੰਨੇ ਵੀ ਬਾਬਾ ਭਾਈ ਸੁਖਰਾਮ ਦੇ ਸਥਾਨ 'ਤੇ ਜਾਂਦੇ ਹਾਂ, ਮਨ ਕਰਕੇ ਮੰਨਦੇ ਹਾਂ ਆਪਾਂ ਬਾਬਾ ਜੀ ਨੂੰ, ਅਤੇ ਗੁਰੂ ਨਾਨਕ ਦੇਵ ਮਹਾਰਾਜ ਦੀ ਆਪਾਂ ਬਾਣੀ ਪੜ੍ਹਦੇ ਹਾਂ, ਬਾਬਾ ਜੀ ਦੇ ਦਰ 'ਤੇ ਸੇਵਾ ਕਰਦੇ ਹਾਂ, ਗੁਰੂ ਗ੍ਰੰਥ ਗੁਰਦੁਆਰਾ ਸਾਹਿਬ ਦੇ ਵਿੱਚ ਆਪਾਂ ਆਪਦਾ ਸੇਵਾ ਕਰਦੇ ਹਾਂ ਤਨ ਮਨ ਧਨ ਦੇ ਨਾਲ। ਫਿਰ ਆਪਣੇ ਕਾਰਜ ਕੌਣ ਸਵਾਰਦਾ? ਸਤਿਗੁਰ। ਅੱਜ ਆਪਣੇ ਬੱਸੇ ਬੱਚੇ ਬਾਹਰਲੇ ਦੇਸ਼ਾਂ ਦੇ ਵਿੱਚ ਬੈਠੇ ਆ, ਉਹ ਕਿਹਦੀ ਬਦੌਲਤ ਆ? ਇਹ ਸਤਿਗੁਰ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ, ਬਾਬਾ ਭਾਈ ਸੁਖਰਾਮ ਜੀ ਦੀ। ਜਦੋਂ ਇਹਦੇ ਦਰ 'ਤੇ ਆਪਾਂ ਇਸ ਤਰ੍ਹਾਂ ਚੜ੍ਹਦੀ ਕਲਾ ਦੇ ਨਾਲ ਸੇਵਾ ਕਰਾਂਗੇ ਨਾ, ਫਿਰ ਇਹ ਆਪਣੇ ਕਾਰਜ ਸਵਾਰਦਾ। ਅੱਜ ਸਾਰੇ ਸੌਖੇ ਆ ਜਿੰਨੇ ਵੀ ਉੱਥੇ ਸੇਵਾਦਾਰ ਆ, ਐਡੀ ਕਿਰਪਾ ਵਾਹਿਗੁਰੂ ਦੀ, ਅੱਗੇ ਦੀ ਅੱਗੇ ਵਧਾਉਂਦਾ ਪਰਮੇਸ਼ਰ। ਫਿਰ ਜਦੋਂ ਬੰਦਾ ਇਹੋ ਜਿਹੇ ਕਾਰਜ ਕਰਦਾ, ਅਤੇ ਜਦੋਂ ਆਪਾਂ ਉਹਦੇ ਘਰੇ ਮੈਂ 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 ਕਰਦਾ, ਮੈਂ ਕਰਿਆ ਮੈਂ ਕਰਿਆ, ਉਹ ਪਿੱਛੇ ਨੂੰ ਸੁੱਟਦਾ, ਫਿਰ ਅੱਗੇ ਨੂੰ ਨਹੀਂ ਵਧਣ ਦਿੰਦਾ, ਉਹ ਪਿੱਛੇ ਨੂੰ ਜਾਂਦਾ ਬੰਦਾ। ਜਦੋਂ ਵੀ ਕਹਿਣਾ ਸੰਗਤ ਨੇ ਕਰਿਆ, ਗੁਰੂ ਨਾਨਕ ਨੇ ਕਰਿਆ, ਮੈਂ ਨਹੀਂ ਕੁਛ ਕਰਿਆ, ਮੈਂ ਕੀ ਕਰਨ ਜੋਗਾ ਨਿਮਾਣਾ, ਤੁਰਿਆ ਮੈਥੋਂ ਜਾਂਦਾ ਨਹੀਂ।
ਹੂੰ ਕੀ ਮੈਂ ਕਰ ਦੂੰ? ਨਹੀਂ ਸਾਧ ਸੰਗਤ, ਵਾਹਿਗੁਰੂ ਦੀ ਬਾਣੀ ਪੜ੍ਹ ਲਓ, ਬਸ ਇਹਦੇ ਵਿੱਚ ਹੀ ਆ ਸਾਰਾ ਕੁਛ। ਇਸ ਤਰ੍ਹਾਂ ਕਰਕੇ ਸਾਧ ਸੰਗਤ, ਜਿੰਨਿਆਂ ਨੇ ਵੀ ਸਤਿਗੁਰੂ ਜੀ ਦੀ ਬਾਣੀ ਨੂੰ ਪੜ੍ਹਿਆ। ਹੁਣ ਇੱਕ ਕੋਈ ਬਾਬਾ ਅਤਰ ਸਿੰਘ ਮਹਾਰਾਜ ਜੀ ਦੇ ਕੋਲੇ ਆ ਗਿਆ, ਬਾਬਾ ਜੀ ਕੋਲੇ। ਹੁਣ ਸਾਧੂ ਜਿਹੜੇ ਬਾਬਾ ਅਤਰ ਸਿੰਘ ਜੀ ਵੀ ਪਹੁੰਚੇ ਵੇ ਸਾਧੂ ਸੀ। ਹੁਣ ਲੋਕ ਤਾਂ ਕਹੀ ਜਾਂਦੇ ਫੌਜੀ ਸੀ, ਇਹ ਗੋਰਿਆਂ ਨੇ ਘੱਲੇ ਸੀ, ਇਹ ਫਲਾਨਾ, ਕਿਸੇ ਨੇ ਘੱਲੇ ਨਹੀਂ ਸੀ। ਸਾਧ ਸੰਗਤ, ਜਦੋਂ ਗੋਰਿਆਂ ਦਾ ਰਾਜ ਹੋ ਗਿਆ, ਇਹਨਾਂ ਨੂੰ ਪਤਾ ਲੱਗ ਗਿਆ, ਛੱਡ ਕੇ ਆ ਗਏ, ਗੁਰੂ ਦੀ ਬਾਣੀ ਦੇ ਲੜ ਲੱਗ ਗਏ। ਇਹ ਬਾਣੀ ਨੇ ਚੜ੍ਹਾਏ ਆ ਫਿਰ ਇਹ ਤਾਂ ਇਹਨਾਂ ਦੇ ਕਾਰਜ ਕਰਿਆ ਅੱਜ ਦੁਨੀਆ ਤੇ ਨਾਮ ਬਾਬਾ ਅਤਰ ਸਿੰਘ ਜੀ। ਜਿਹੜੇ ਅੰਗਰੇਜ਼ਾਂ ਦੇ ਮਗਰ ਲੱਗੇ ਸੀ, ਪਿੱਠੂ ਸੀ ਨਾ ਜਿਹੜੇ ਆ ਜੈਲਦਾਰ ਹੈ, ਇੱਕ ਹੋਰ ਇਹਨਾਂ ਦਾ ਨਾਂ ਲੈਂਦੇ, ਉਹ ਆ ਅੰਗਰੇਜ਼ਾਂ ਦੇ ਮਗਰ ਤਾਂ ਲੱਗੇ ਵੇ, ਇਹ ਨਹੀਂ ਲੱਗੇ ਸੀ। ਇਹਨਾਂ ਨੂੰ ਕੋਈ ਗੁਰਸਿੱਖ ਆ ਕੇ ਕਹਿੰਦੇ ਨਾ, ਕਹਿੰਦੇ ਬਾਬਾ ਜੀ ਸਾਨੂੰ ਨਿਰੰਕਾਰ ਦੇ ਦਰਸ਼ਨ ਕਰਾਓ। ਉਹ ਕਹਿੰਦੇ ਲੈ ਸਿੰਘੋ ਕੋਈ ਨਹੀਂ, ਜੇ ਤੁਸੀਂ ਦਰਸ਼ਨ ਕਰਨੇ ਚਾਹੋਗੇ ਤੁਹਾਨੂੰ ਕਰਾ ਦਿਆਂਗੇ। ਕਹਿੰਦੇ ਜੀ ਸੱਤ ਵਚਨ। ਕਹਿੰਦੇ ਆ ਜਾਓ ਬਹਿ ਜਾਓ। ਇੱਕ ਥੜੀ ਦੇ ਉੱਤੇ ਚੌਂਕੜੀ ਮਾਰ ਕੇ ਬਹਿ ਗਏ, ਉੱਧਰ ਬਾਬਾ ਅਤਰ ਸਿੰਘ ਜੀ ਬਹਿ ਗਏ, ਉੱਧਰ ਉਹ ਦੋ ਸਿੰਘ ਉਹ ਬਹਿ ਗਏ। ਕਹਿੰਦੇ ਲੈ ਜਦੋਂ ਤੁਹਾਨੂੰ ਦਰਸ਼ਨ ਹੋ ਗਏ ਸਾਨੂੰ ਦੱਸਿਓ। ਹੁਣ ਸਤਿਗੁਰੂ ਜੀ ਨਿਰੰਕਾਰ ਨੂੰ ਧਿਆਈ ਜਾਂਦੇ ਆ, ਧਿਆਈ ਜਾਂਦੇ ਆ, ਧਿਆਈ ਜਾਂਦੇ ਆ, ਧਿਆਈ ਜਾਂਦੇ ਆ। ਜਦੋਂ ਧਿਆਈ ਜਾਂਦੇ ਆ, ਕੋਈ ਪੇਪਰ ਲੈਣ ਲੱਗੇ ਵੀ ਸਾਨੂੰ ਦਰਸ਼ਨ ਕਰਾਓ। ਸਾਧ ਸੰਗਤ, ਅਕਾਲ ਪੁਰਖ ਦਾ ਨਾ ਰੰਗ, ਨਾ ਰੂਪ, ਨਾ ਰੇਖ, ਨਾ ਨਾ ਸਰੀਰ, ਨਾ ਕੁਛ ਨਹੀਂ ਹੈ। ਉਹ ਇੱਕ ਆਕਾਸ਼ ਬਾਣੀ ਹੈ, ਲਾਈਟ ਰੂਪ ਦੇ ਵਿੱਚ ਹੈ। ਇੱਕ ਚਿਲਕਾਰਾ ਪੈਣਾ ਤੇਰੇ ਮਿਹਰ ਭਰਿਆ ਸਿਰ 'ਤੇ ਹੱਥ ਰੱਖੇ ਦਾ ਆਕਾਸ਼ ਬਾਣੀ ਹੋਣੀ ਆ। ਉਹ ਸੀ ਉੱਧਰੋਂ ਬਾਬਾ ਅਤਰ ਸਿੰਘ ਜੀ ਨੂੰ ਆਕਾਸ਼ ਬਾਣੀ ਵੀ ਲੈ ਭਗਤਾ ਹੁਣ ਦਰਸ਼ਨ ਹੋਣ ਲੱਗੇ ਆ। ਜਦੋਂ ਦਰਸ਼ਨ ਹੋਣ ਲੱਗੇ ਤੇ ਪਤਾ ਨਹੀਂ ਕਿੰਨੇ ਕੁ ਸੂਰਜਾਂ ਦਾ ਸੇਕ ਪੈਣ ਲੱਗ ਗਿਆ। ਜਦੋਂ ਸਾਧ ਸੰਗਤ ਸੇਕ ਪੈਣ ਲੱਗ ਗਿਆ ਨਾ, ਥੋੜ੍ਹਾ ਥੋੜ੍ਹਾ ਵਧਿਆ ਸੇਕ, ਤੇ ਦੋਨੇ ਛੱਡ ਕੇ ਭੱਜ ਗਏ। ਬਾਬਾ ਅਤਰ ਸਿੰਘ ਜੀ ਬੈਠੇ ਇਕੱਲੇ। ਜਦੋਂ ਘੰਟੇ ਡੇਢ ਘੰਟੇ ਬਾਅਦ ਬਿਰਤੀ ਖੁੱਲ੍ਹੀ ਤੇ ਪਾਸੇ ਦੇਖਿਆ ਤੇ ਕੋਈ ਵੀ ਨਹੀਂ, ਤੇ ਪਰੇ ਹੋ ਦੂਰ ਹੋ ਕੇ ਖੜ੍ਹ ਗਏ। ਬਾਬਾ ਜੀ ਕਹਿੰਦੇ ਕੀ ਗੱਲ ਭਾਈ, ਤੁਹਾਨੂੰ ਤਾਂ ਦਰਸ਼ਨ ਹੋਣ ਲੱਗੇ ਸੀਗੇ ਤੇ ਤੁਸੀਂ ਉੱਠ ਕੇ ਭੱਜ ਗਏ, ਕੀ ਗੱਲ ਹੈ? ਕਹਿੰਦੇ ਬਾਬਾ ਜੀ ਸਾਥੋਂ ਤਪ ਨਹੀਂ ਤੁਹਾਡਾ ਝੱਲਿਆ ਗਿਆ, ਤੁਹਾਡੇ ਸਰੀਰ 'ਚੋਂ ਇੰਨਾ ਸੇਕ ਮਾਰਨ ਲੱਗ ਗਿਆ, ਸਾਨੂੰ ਤਾਂ ਐਂ ਚੜ੍ਹ ਗਿਆ ਜਿਵੇਂ ਅੱਗ ਲੱਗੀ ਹੁੰਦੀ ਹੈ ਦਾਲੇ ਪਦਾਲੇ। ਉਹ ਕਹਿੰਦੇ ਫਿਰ ਇਹੀ ਲਾਈਟ ਰੂਪ ਸੀ, ਇਹੀ ਨਿਰੰਕਾਰ ਸੀ। ਉਹਦਾ ਨਾ ਰੂਪ ਆ, ਨਾ ਰੇਖਾ, ਨਾ ਰੰਗ, ਨਾ ਕੁਛ ਨਹੀਂ ਹੈ, ਨਾ ਸਰੀਰ 'ਚ ਆ ਉਹ।
ਉਹਦਾ ਤੁਹਾਨੂੰ ਜੋ ਦਰਸ਼ਨ ਹੋਣ ਲੱਗੇ ਲੱਗਣੇ ਸੀ, ਤੁਸੀਂ ਭੱਜ ਗਏ। ਆਹੀ ਦਰਸ਼ਨਾਂ ਨਾਲ ਕਦੇ ਆਕਾਸ਼ਬਾਣੀ ਹੋਣੀ ਸੀ ਤੇ ਤੁਹਾਡੇ ਉੱਤੇ ਮਿਹਰ ਭਰਿਆ ਸਿਰ ਤੇ ਹੱਥ ਰੱਖਿਆ ਜਾਣਾ ਸੀ ਲਾਈਟ ਰੂਪ ਦਾ। ਅਜੇ ਨਹੀਂ ਕਈਆਂ ਦੇ ਸਿਰਾਂ ਦੇ ਉੱਤੇ ਐਂ ਐਂ ਲਾਈਟ ਲੱਗੀ ਹੁੰਦੀ, ਐਂ ਹੱਥ ਕਰਿਆ ਹੁੰਦਾ ਵਾਹਿਗੁਰੂ ਦਾ ਤੇ ਉੱਤੋਂ ਚਾਨਣ ਪੈਂਦਾ ਹੁੰਦਾ, ਉਹ ਆ ਨਿਰੰਕਾਰ ਦਾ ਸਰੂਪ। ਬੰਦੇ ਨੂੰ ਕਈ ਪਤਾ ਨਹੀਂ ਕਿੰਨੇ ਕੁ ਯੁੱਗਾਂ ਦਾ ਚਾਨਣ ਕਰਾ ਦਿੰਦੇ ਆ ਵੀ ਸਾਰਾ ਕੁਛ ਉਹਨੂੰ ਪਤਾ ਲੱਗਣ ਲੱਗ ਜਾਂਦਾ। ਇਹ ਹਰੇਕ ਦੇ ਵੱਸ ਦਾ ਰੋਗ ਨਹੀਂ ਹੈ। ਕਈ ਬੰਦੇ ਲੱਗ ਜਾਂਦੇ ਕਿਰਾਂ ਕਹਿੰਦੇ ਦੱਸਦੇ ਬਾਬਾ ਨੰਦ ਸਿੰਘ ਜੀ ਦੇ ਨਾਲ ਕਿਸੇ ਜਦੋਂ ਦੇਖਿਆ ਨਾ ਦੋ ਤਿੰਨਾਂ ਬੰਦਿਆਂ ਨੇ ਵੀ ਬਾਬਾ ਜੀ ਰਾਤ ਨੂੰ ਕਿੱਲੀ ਦੇ ਨਾਲ ਕੇਸ ਬੰਨ੍ਹ ਲੈਂਦੇ ਆ, ਕੇਸ ਬੰਨ੍ਹ ਕੇ ਤਪੱਸਿਆ ਕਰਦੇ ਆ, ਵਾਹਿਗੁਰੂ ਵੀ ਸੌਈਏ ਨਾ ਅਸੀਂ। ਮੇਰੇ ਵਰਗਾ ਰੀਸ ਕਰਨ ਲੱਗ ਗਿਆ। ਜਦੋਂ ਰੀਸ ਕਰਨ ਲੱਗ ਗਿਆ ਤੇ ਸਾਧ ਸੰਗਤ ਉਹ ਜਿਹੜੇ ਸਿਰ 'ਤੇ ਚਾਰ ਕੁ ਵਾਲ ਸੀ ਮੇਰੇ ਵਿਚਾਰੇ ਦੇ, ਮੇਰੇ ਵਰਗੇ ਦੇ ਕਿੱਲੀ ਨਾਲ ਬੰਨੇ ਸੀ, ਨੀਂਦ ਦਾ ਝੂਟਾ ਇਹੋ ਜਿਹਾ ਆਇਆ, ਵਜਨ ਸੀ ਭੈਣਾ ਕੁਆਂਟਲ, ਤੇ ਥੱਲੇ ਨੂੰ ਜਦੋਂ ਸਰੀਰ ਡਿੱਗਿਆ ਤੇ ਬੂਦੀ ਕੋਈ ਪੱਟ ਗਿਆ, ਬੂਦਾ ਹੀ ਪੱਟਿਆ ਗਿਆ ਇੱਥੋਂ ਤੇ ਲਹੂ ਲੁਹਾਨ ਹੋਇਆ ਪਿਆ, ਬੁਰੇ ਹਾਲ। ਬਾਬਾ ਨੰਦ ਸਿੰਘ ਜੀ ਮਿਲੇ ਉਹਨੂੰ, ਕਹਿੰਦੇ ਕੀ ਗੱਲ ਭਗਤਾ, ਆਹ ਹਾਲ ਕੀ ਬਣਾਇਆ? ਕਹਿੰਦਾ ਮਹਾਰਾਜ ਸੋਡੀ ਰੀਸ ਕਰਨ ਲੱਗਿਆ ਸੀ। ਉਹ ਕਹਿੰਦੇ ਭਲਿਆ ਲੋਕਾ, ਇਹ ਦਰਗਾਹ 'ਚੋਂ ਆਉਂਦੀਆਂ ਗੱਲਾਂ, ਹਰੇਕ ਬੰਦੇ ਦੇ ਵੱਸ ਦਾ ਰੋਗ ਨਹੀਂ ਇਹ, ਸਾਧੂ ਸੰਤ ਹਰੇਕ ਨਹੀਂ ਬਣ ਸਕਦਾ, ਪਤਾ ਨਹੀਂ ਕਿੰਨੇ ਕੁ ਯੁੱਗਾਂ ਦੀ ਤਪੱਸਿਆ ਕਰੀ ਹੁੰਦੀ ਆ, ਫੇਰ ਉਹ ਸਾਧੂ ਦੇ ਰੂਪ 'ਚ ਆਉਂਦਾ, ਫੇਰ ਉਪਦੇਸ਼ ਕਰਦਾ, ਫਿਰ ਉਹਦਾ ਦਿੱਤਾ ਹੋਇਆ ਉਪਦੇਸ਼ ਸੰਗਤ ਮੰਨਦੀ ਆ। ਨਹੀਂ ਇੱਥੇ ਆ ਕਈ ਆਹ ਜਿਵੇਂ ਜਗਰਾਵਾਂ ਵਾਲਾ, ਹੁਣ ਇਹ ਵੀ ਉਪਦੇਸ਼ ਕਰਦਾ ਹੀ ਸੀ, ਬਲਵਿੰਦਰ ਸਿੰਘ ਠਾਠ ਵਾਲਾ, ਚਰਨ ਘਾਟ ਵਾਲਾ। ਬਚੋ ਇਹ ਜਿਹਿਆਂ ਤੋਂ ਬਚੋ। ਮਹਾਰਾਜ ਨੇ ਤਾਂ ਕਿਹਾ ਆਪਦੀ ਘਰੇ ਵੇਖੋ, ਕਿਸਾਨ ਨੂੰ ਕੀ ਕਿਹਾ ਸੀ ਵੀ ਘਰੇ ਜਾ ਵੜਾ, ਆਪਦੇ ਘਰੇ ਬਹਿ ਕੇ ਬਾਣੀ ਪੜ੍ਹ ਲਾ। ਬਾਣੀ ਪੜ੍ਹੀ ਤੇ ਦੇਖ ਲੈ ਘਰ 'ਚ ਸੁੱਧ ਹੋ ਕੇ ਤੇ ਅੱਜ ਹੋਰ ਕੱਲ੍ਹ ਹੋਰ ਤਰੱਕੀ ਕਰਨ ਲੱਗ ਗਿਆ। ਇਹ ਬਾਣੀ ਦੇ ਸਾਰਾ ਕੁਝ ਬਾਣੀ ਦੇ ਹੱਥ 'ਚ ਆ। ਬਾਣੀ ਪੜ੍ਹੋ, ਸਤਿਗੁਰੂ ਜੀ ਦੀ ਕਿਰਪਾ ਦੇ ਨਾਲ, ਰੀਸ ਨਾ ਕਿਸੇ ਦੀ ਕਰੋ, ਜਿਵੇਂ ਚੱਲਦਾ ਆਪਦਾ ਵਧੀਆ ਚਲਾਓ, ਪਰ ਗੁਰੂ ਨਾਲੋਂ ਨਾ ਟੁੱਟੋ, ਇਹਦੇ ਨਾਲੋਂ ਨਾ ਟੁੱਟੋ। ਆਹ ਚੀਜ਼ਾਂ ਨੇ ਆਪਣੇ ਨਾਲ ਨਹੀਂ ਜਾਣਾ ਜਿਹੜੇ ਆਪਾਂ ਸਵਾਦ ਜੀਭ ਦੇ ਦੇਖਦੇ ਫਿਰਦੇ ਹਾਂ। ਦੇਖਿਆ ਮੈਂ ਤਾਂ ਆਪ ਬਹੁਤ ਦੇਖਿਆ, ਬੜਾ ਕੁਛ ਕਰਿਆ, ਨਸ਼ੇ ਸਾਰੇ ਕਰਕੇ ਦੇਖੇ, ਸ਼ਰਾਬਾਂ ਪੀਤੀਆਂ, ਪਰ ਕੁਛ ਨਹੀਂ ਇਹਦੇ ਵਿੱਚ ਪਿਆ ਸਾਧ ਸੰਗਤ। ਜਿਹੜਾ ਆਹ ਨਜ਼ਾਰਾ ਨਾ ਹੁਣ ਸੱਚੇ ਪਾਤਸ਼ਾਹ ਦੀ ਬਾਣੀ ਪੜ੍ਹਨ ਦਾ ਅਤੇ ਸੇਵਾ ਕਰਨ ਦਾ, ਇਹੋ ਜਿਹਾ ਬਲ ਅਤੇ ਨਜ਼ਾਰਾ ਨਹੀਂ ਕਿਤੇ ਹੋਰ ਹੈ। ਤੁਹਾਨੂੰ ਸੱਚਖੰਡ ਅਤੇ ਸੁਰਗ ਇੱਥੇ ਹੀ ਆ। ਸਾਧ ਸਾਧ ਸੰਗਤ, ਉੱਪਰ ਨਹੀਂ ਕਿਸੇ ਨੇ ਦੇਖਿਆ। ਜੇ ਤੂੰ ਸਾਧੂ ਦੇ ਸੰਗ ਰਹਿੰਦਾ, ਉਹਦੀ ਜਗ੍ਹਾ ਦੇ ਵਿੱਚ ਜਾਂਦਾ, ਸੰਗਤ ਕਰਦਾ, ਬਾਣੀ ਪੜ੍ਹਦਾ ਤਾਂ ਸ ਸਵਰਗ ਹੈ। ਜੇ ਤੂੰ ਆਹ ਗੰਦੇ ਗੀਤ ਸੁਣਦਾ ਫਿਰਦਾ ਅਤੇ ਹੋਰ ਕਿਸੇ ਪਾਸੇ ਧੱਕੇ ਖਾਂਦਾ ਤੁਰਿਆ ਫਿਰਦਾ, ਉਹ ਤੇਰਾ ਨਰਕ ਵਾਲੇ ਸੌਦੇ ਆ, ਉਹ ਤੇਰਾ ਨਰਕ ਹੀ ਆ। ਕਿਉਂ ਤੈਨੂੰ ਉੱਧਰੋਂ ਜਦੋਂ ਮਿਲਣਗੇ, ਕਿਉਂ ਆ ਗਿਆ, ਲਾਹਨਤ ਦੇਣਗੇ ਤੈਨੂੰ, ਕਿਉਂ ਆ ਗਿਆ ਫਿਰ ਕਿ ਉੱਧਰੋਂ ਕੀ ਮਿਲਿਆ ਤੈਨੂੰ?
ਕਹਿੰਦੇ ਨਾ ਲੋਕ, ਉਹ ਗੱਲਾਂ ਨਰਕ ਦੀਆਂ। ਅਤੇ ਜਦੋਂ ਤੂੰ ਬਾਬੇ ਦੇ, ਅਗਲਾ ਕਹਿੰਦਾ ਵੀ ਆ ਬਾਈ ਸਤਿ ਸ੍ਰੀ ਅਕਾਲ, ਜੀਤ ਸਿੰਘ ਜੀ ਬਾਈ ਸਤਿ ਸ੍ਰੀ ਅਕਾਲ। ਇਹ ਸਤਿ ਸ੍ਰੀ ਅਕਾਲ ਆਪਾਂ ਨੂੰ ਨਹੀਂ ਕੋਈ ਬੁਲਾਉਂਦਾ, ਆਪਣੇ ਵਰਗੇ ਹੋਰ ਥੋੜ੍ਹੇ ਫਿਰਦੇ ਆ। ਇਹ ਬੁਲਾਉਂਦੇ ਵੀ ਤੁਸੀਂ ਬਾਬਾ ਭਾਈ ਸੰਗਰਾਮ ਦੇ ਸਥਾਨ 'ਤੇ ਸੇਵਾ ਕਰਦੇ ਆ ਸਾਧ ਸੰਗਤ, ਤਾਂ ਬੁਲਾਉਂਦੇ ਆ ਲੋਕ। ਕਈ ਵਰਗੇ ਮੇਰੇ ਵਰਗੇ ਦੋ ਬੰਦੇ ਸਤਿ ਸ੍ਰੀ ਅਕਾਲ ਬੁਲਾਉਂਦੇ, ਚਾਂਵਲਿਆ ਨਹੀਂ ਸਾਰੀ ਦਿਹਾੜੀ ਉਹ ਟਿਕਦਾ, ਫਲਾਨਾ ਮੈਨੂੰ ਸਤਿ ਸ੍ਰੀ ਅਕਾਲ ਬੁਲਾ ਗਿਆ। ਉਹ ਬਾਬਾ ਜੀ ਦੇ ਸੇਵਾ ਕਰਦੇ ਕਰਕੇ ਆਪਾਂ ਆਪਾਂ ਨੂੰ ਬੁਲਾਉਂਦੇ ਆ ਲੋਕ। ਭੁੱਲ ਜਾ ਕਿਤੇ ਤੈਨੂੰ ਤੈਨੂੰ ਬੁਲਾਉਂਦੇ ਆ ਉਹ। ਇਸ ਤਾਂ ਕਰਕੇ ਸਾਧ ਸੰਗਤ ਦੇ ਉਹ ਸਤਿਗੁਰੂ ਦੇ ਦਰਬਾਰ 'ਚ ਜਾਂਦੇ ਹਾਂ, ਸੇਵਾ ਕਰਦੇ ਹਾਂ, ਬਾਣੀ ਪੜ੍ਹਦੇ ਹਾਂ ਅਤੇ ਉਦੋਂ ਆਪੇ ਹੀ ਦੁਨੀਆ ਦੇ ਨਾਲ ਬੋਲ ਚਾਲ ਵੱਧ ਜਾਂਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।